ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਸਦ ਸਦ ਬਲ ਜਾਉ। ਗੁਰ ਬਿਟੋ ਗੁਰੂ ਬਿਟੋ ਹਉ ਵਾਰਿਆ, ਜਿਸ ਮਿਲ ਸੱਚ ਸੁਆਉ। ਸਗਨ ਅਪਸਗਨ ਤਿਸ ਕੋ ਲੱਗੇ, ਜਿਸ ਚੀਤ ਨ ਆਵੇ। ਤਿਸ ਜਮ ਨੇੜ ਨ ਆਵੀ, ਜੋ ਹਰ ਪ੍ਰਭ ਭਾਵੇ। ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਭੈ ਬਿਨਸੈ ਭਰਮ ਮੋਹ ਗਏ, ਭੈ ਬਿਨਸੈ ਭਰਮ ਮੋਹ ਗਏ, ਕੋ ਦਿਸੈ ਨ ਬੀਆ। ਨਾਨਕ ਰਾਖੇ ਪਾਰ ਬ੍ਰਹਮ, ਫਿਰ ਦੂਖ ਨਾ ਥੀਆ। ਨਾਨਕ ਰਾਖੇ ਪਾਰ ਬ੍ਰਹਮ, ਫਿਰ ਦੂਖ ਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਨੇ ਪਾਵਨ ਪਵਿੱਤਰ ਅੰਗ ਚਾਰ ਸੌ ਤੇ ਸੁਭਾਏਮਾਨ ਸ਼ਬਦ ਅੰਕਿਤ ਕੀਤਾ ਹੈ, ਜੋ ਗੁਰੂ ਗਰੀਬ ਨਵਾਜ ਸਮਝਾਉਣਾ ਕਰਦੇ ਨੇ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ, ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਮੈਂ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਹਾਂ ਤੇ ਮੇਰੇ ਅੰਦਰ ਆਤਮਿਕ ਅਡੋਲਤਾ ਦਾ ਵੱਡਾ ਸੁੱਖ ਆਨੰਦ ਬਣਿਆ ਰਹਿੰਦਾ ਹੈ।
ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਗੁਰੂ ਨੇ ਮੈਨੂੰ ਉਹ ਹਰ ਨਾਮ ਦੇ ਕੇ, ਜਿਹੜਾ ਨਾਮ ਉਹ ਆਪ ਜਪਦਾ ਹੈ, ਮੇਰੇ ਉੱਤੋਂ ਮਾਨੋ ਨੌ ਹੀ ਗ੍ਰਹਿਾਂ ਦੀਆਂ ਮੁਸੀਬਤਾਂ ਦੂਰ ਕਰ ਦਿੱਤੀਆਂ ਹਨ। ਨੌ ਗ੍ਰਹਿ ਦੱਸੇ ਗਏ ਨਾ, ਵੀ ਉਹ ਨੌਆਂ ਦੇ ਨੌ ਗ੍ਰਹਿਾਂ ਦਾ ਜਿਹੜੀਆਂ ਮੁਸੀਬਤਾਂ ਉਹ ਮੇਰੇ ਸਿਰ ਤੋਂ ਟਾਲ ਦਿੱਤੀਆਂ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਊਂ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਸਦਾ ਹੀ ਸਦਕੇ ਜਾਂਦਾ ਹਾਂ, ਮੈਂ ਗੁਰੂ ਤੋਂ ਵਾਰਨੇ ਜਾਂਦਾ ਹਾਂ। ਗੁਰ ਭੇਟੋ ਹਉ ਵਾਰਿਆ ਜਿਸ ਮਿਲ ਸੱਚ ਸੁਆਉ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਕਿਉਂਕਿ ਉਸ ਗੁਰੂ ਨੂੰ ਮਿਲ ਕੇ ਹੀ ਮੈਂ ਸਦਾ ਸਿਰ ਪ੍ਰਭੂ ਦਾ ਨਾਮ ਸਿਮਰਨਾ ਆਪਣੀ ਜ਼ਿੰਦਗੀ ਦਾ ਮਨੋਰਥ ਬਣਾਇਆ ਹੈ। ਫਿਰ ਦੱਸਦੇ ਨੇ ਸਤਿਗੁਰੂ, ਸਗਨ ਅਪਸਗਨ ਤਿਸ ਕੋ ਲੱਗੇ ਜਿਸ ਚੀਤ ਨ ਆਵੇ। ਮੇਰੇ ਅੰਦਰ ਚੰਗੇ ਮੰਦੇ ਸਗਨਾਂ ਦਾ ਸਹਿਮ ਵੀ ਨਹੀਂ ਰਹਿ ਗਿਆ। ਚੰਗੇ ਮੰਦੇ ਸਗਨਾਂ ਦੇ ਸਹਿਮ ਉਸ ਮਨੁੱਖ ਨੂੰ ਚਿੰਬੜਦੇ ਹਨ ਜਿਸ ਦੇ ਚਿੱਤ ਵਿੱਚ ਪਰਮਾਤਮਾ ਨਹੀਂ ਵਸਦਾ, ਵੀ ਧਿਆਨ ਵਿੱਚ ਨਹੀਂ ਰੱਖਦਾ, ਪਰਮਾਤਮਾ ਦਾ ਨਾਮ ਨਹੀਂ ਜਿਹੜਾ ਜਪਦਾ, ਉਹਨੂੰ ਸਗਨ ਅਪਸਗਨ ਚਿੰਬੜਦੇ ਨੇ। ਜਿਹੜੇ ਆਮ ਗੱਲਾਂ ਕਰਦੇ ਨੇ ਵੀ ਆਹ ਸਗਨ ਆ ਜੀ, ਆ ਅਪਸਗਨਾ ਹੋ ਗਿਆ ਵਿੱਚ, ਇਸ ਤਰ੍ਹਾਂ ਇਹ ਮਹਾਰਾਜ ਕਹਿੰਦੇ ਸਗਨ ਅਪਸਗਨ ਉਹਨਾਂ ਨੂੰ ਹੀ ਚਿੰਬੜਦੇ ਨੇ ਜਿਨ੍ਹਾਂ ਦੇ ਚਿੱਤ ਵਿੱਚ ਪਰਮਾਤਮਾ ਨਹੀਂ ਵਸਦਾ, ਵੀ ਉਹਨੂੰ ਧਿਆਨ 'ਚ ਨਹੀਂ ਰੱਖਦੇ ਪਰਮਾਤਮਾ ਨੂੰ। ਤੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਮਹਾਰਾਜ ਕਹਿੰਦੇ ਤਿਸ ਜਮ ਨੇੜ ਨ ਆਵੀ ਜੋ ਹਰ ਪ੍ਰਭ ਭਾਵੇ। ਪਰ ਜਿਹੜਾ ਮਨੁੱਖ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਹਰ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ, ਜਮਦੂਤ ਉਸ ਦੇ ਨੇੜੇ ਨਹੀਂ ਢੁੱਕਦਾ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਮਹਾਰਾਜ ਕਹਿੰਦੇ ਮਿਥੇ ਹੋਏ ਨੇਕ ਕਰਮ, ਦਾਨ, ਜਪ ਤੇ ਤਪ, ਇਹ ਜਿਤਨੇ ਵੀ ਹਨ, ਪਰਮਾਤਮਾ ਦਾ ਨਾਮ ਜਪਣਾ ਇਹਨਾਂ ਸਭਨਾਂ ਤੋਂ ਸ੍ਰੇਸ਼ਟ ਕਰਮ ਹੈ। ਜਪ, ਤਪ ਤੇ ਧਾਰਮਿਕ ਕਰਮ, ਧਰਮ ਦੇ ਨਾਂ 'ਤੇ ਕਰਮ ਕਰਨੇ, ਮਹਾਰਾਜ ਕਹਿੰਦੇ ਸਾਰਿਆਂ ਤੋਂ ਉੱਪਰ ਪ੍ਰਭੂ ਪਰਮਾਤਮਾ ਦਾ ਨਾਮ ਹੈ। ਵੀ ਨਾਮ ਜਿਹੜਾ ਜਪਦਾ ਉਹਨੂੰ ਕਿਸੇ ਵੀ ਕਿਸਮ ਦਾ ਕੋਈ ਧਰਮ ਕਰਮ ਕਰਮ ਕਾਂਡ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਜਪ ਤਪ ਕਰਨ ਦੀ ਜ਼ਰੂਰਤ ਨਹੀਂ, ਕੋਈ ਧਰਮ ਕਰਮ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਉਹਦੇ ਐਟੋਮੈਟਿਕ ਹੀ ਉਹਨੇ ਧਰਮੀ ਹੋਣਾ, ਕਿਸੇ ਦਾ ਉਹਨੇ ਮਾੜਾ ਨਹੀਂ ਕਰਨਾ, ਕਿਸੇ ਬਾਰੇ ਮਾੜਾ ਸੋਚਣਾ ਵੀ ਨਹੀਂ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਮਨੁੱਖ, ਇਹ ਉਹਦੀ ਗੱਲ ਕਰਦੇ ਆ ਸਤਿਗੁਰੂ, ਕਿਉਂਕਿ ਜਿਹੜਾ ਨਾਮ ਨਾਲ ਜੁੜਿਆ ਤੇ ਉਹ ਤਾਂ ਫਿਰ ਪ੍ਰਭੂ ਪਰਮਾਤਮਾ ਦਾ ਰੂਪ ਹੀ ਦੇਖਦਾ ਨਾ ਸਾਰਿਆਂ ਦੇ ਵਿੱਚ। ਫਿਰ ਤਾਂ ਕਿਸੇ ਦੇ ਨਾਲ ਕੋਈ ਈਰਖਾ, ਦਵੈਤ, ਵੈਰ ਵਿਰੋਧ ਕਿਸੇ ਨਾਲ ਨਹੀਂ ਕਰਦਾ। ਅੱਗੇ ਮਹਾਰਾਜ ਦੱਸਦੇ ਨੇ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਲਓ ਹੁਣ ਇਸ ਬੰਦ 'ਚ ਮਹਾਰਾਜ ਨੇ ਦੱਸਿਆ ਵੀ ਜਿਹੜਾ ਮਨੁੱਖ ਆਪਣੀ ਜੀਭ ਨਾਲ ਪਰਮਾਤਮਾ ਦਾ ਨਾਮ ਜਪਦਾ ਹੈ ਉਸ ਦਾ ਜੀਵਨ ਮਨੋਰਥ ਸਫਲ ਹੋ ਜਾਂਦਾ ਹੈ। ਤੇ ਹੋਰ ਕੀ ਹੁੰਦਾ? ਭੈ ਬਿਨਸੇ ਭਰਮ ਮੋਹ ਗਏ ਕੋ ਦਿਸੇ ਨ ਬੀਆ। ਉਹਨਾਂ ਮਨੁੱਖਾਂ ਦੇ ਸਾਰੇ ਡਰ ਨਾਸ ਹੋ ਜਾਂਦੇ ਹਨ, ਉਹਨਾਂ ਦੇ ਮੋਹ ਤੇ ਭਰਮ ਮੁੱਕ ਜਾਂਦੇ ਹਨ। ਉਹਨਾਂ ਨੂੰ ਕੋਈ ਮਨੁੱਖ ਨਿਗਾਹ ਕੋਈ ਮਨੁੱਖ ਬੇਗਾਨਾ ਨਹੀਂ ਦਿਸਦਾ, ਸਭ ਇੱਕੋ ਹੀ ਦਿਸਦੇ ਨੇ। ਨਾਨਕ ਰਾਖੇ ਪਾਰ ਬ੍ਰਹਮ ਫਿਰ ਦੁ ਫਿਰ ਦੂਖ ਨਾ ਥੀਆ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜਿਨ੍ਹਾਂ ਦੀ ਰੱਖਿਆ ਪਰਮਾਤਮਾ ਨੇ ਆਪ ਕੀਤੀ ਹੈ ਉਹਨਾਂ ਨੂੰ ਮੁੜ ਕੋਈ ਦੁੱਖ ਨਹੀਂ ਵਿਆਪਦਾ। ਹੁਣ ਇੱਥੇ ਇਹ ਨਾ ਕਰਿਓ ਵੀ ਕਿਸੇ ਦੀ ਰੱਖਿਆ ਨਹੀਂ ਕਰਦਾ, ਜਿਹੜੀ ਚੀਜ਼ ਉਹਨੇ ਬਣਾਈ ਆ ਪਰਮਾਤਮਾ ਨੇ ਉਹਦੀ ਦੇਖਭਾਲ ਕਰਦਾ ਹੈ। ਕਿਵੇਂ? ਪ੍ਰਭੂ ਪਰਮਾਤਮਾ ਨੇ ਸਾਰੇ ਜੀਵ ਪੈਦਾ ਕੀਤੇ ਨੇ, ਉਹਨਾਂ ਨੂੰ ਆਕਸੀਜਨ ਦੇ ਰਿਹਾ, ਹਵਾ ਪਾਣੀ, ਰਾਸ਼ਨ ਪਾਣੀ, ਸਵਾਸਾਂ ਦੀ ਪੂੰਜੀ ਦਿੰਨੀ ਦਿੱਤੀ ਆ, ਉਹ ਨਹੀਂ ਖੋਹੰਦਾ। ਪਰ ਜਿਹੜਾ ਮਨੁੱਖੇ ਜਨਮ ਦਾ ਮਨੋਰਥ ਹੈ ਉਹ ਮਨੁੱਖ ਦਾ ਪੂਰਨ ਤਾਂ ਹੁੰਦਾ ਜੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜਦਾ ਤਾਂ। ਫਿਰ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਵਿੱਚ ਰਹਿੰਦਾ, ਉਹਦੇ ਨਾਲ ਪਿਆਰ ਕਰਦਾ। ਗੁਰੂ ਐਂ ਕਹਿ ਲਓ, ਜਿਹੜਾ ਲਾਇਕ ਧੀ ਪੁੱਤ ਆ ਉਹਦੇ ਨਾਲ ਮਾਤਾ ਪਿਤਾ ਪਿਆਰ ਕਰਦਾ, ਨਲਾਇਕ ਨੂੰ ਕਹਿੰਦਾ ਤੁਰਿਆ ਫਿਰੇ ਜਿੱਥੇ ਮਰਜ਼ੀ ਹੈ। ਇਸੇ ਤਰ੍ਹਾਂ ਹੀ ਭਾਈ ਜੇ ਆਪਾਂ ਗੁਰੂ ਦੇ ਸਨਮੁਖ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਮੰਨਦੇ ਹਾਂ, ਮੰਨ ਕੇ ਫਿਰ ਉਹ ਗੱਲ ਕਮਾਉਣੀ ਹੁੰਦੀ ਆ। ਕਮਾਉਣੀ ਕਿਵੇਂ ਹੁੰਦੀ ਆ? ਵੀ ਜੋ ਗੁਰ ਕਹੇ ਸੋਈ ਭਲ ਮਾਨੇ। ਵੀ ਜੋ ਗੁਰੂ ਨੇ ਕਿਹਾ ਉਸ ਗੱਲ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਤੇ ਉਸ ਸਿਧਾਂਤ 'ਤੇ ਚੱਲਣਾ, ਗੁਰੂ ਦੇ ਆਖੇ ਲੱਗਣਾ। ਵੀ ਗੁਰੂ ਸਾਹਿਬ ਕਹਿੰਦੇ ਆ, ਹਰ ਬਿਨ ਹੋਰ ਨਾ ਪੂਜੋ ਮੜੇ ਮਸਾਣ ਨਾ ਜਾਈ।
ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਤਾ ਵੀ ਐਵੇਂ ਨਾ ਭਾਈ ਤੁਰਿਆ ਫਿਰ, ਤ੍ਰਿਸ਼ਨਾ ਬਸ ਹੋਇਆ ਇੱਧਰ ਉੱਧਰ ਤੇ ਤੇਰੀ ਤ੍ਰਿਸ਼ਨਾ ਪ੍ਰਭੂ ਪਰਮਾਤਮਾ ਦੇ ਨਾਮ ਨੇ ਬੁਝਾ ਦੇਣੀ ਆ। ਜੇ ਤਾਂ ਹੁਣ ਗੁਰੂ ਦੇ ਆਖੇ ਲੱਗ ਕੇ ਭਾਈ ਆਪਾਂ ਵਹਿਮ ਭਰਮ ਕਰਮ ਕਾਂਡ ਛੱਡ ਤੇ, ਇੱਧਰ ਉੱਧਰ ਜਾਣਾ ਛੱਡਤਾ, ਗੁਰੂ ਤੇ ਓਟ ਆਸਰਾ ਰੱਖ ਰੱਖ ਲਿਆ ਤੇ ਨਾਮ ਦੇ ਨਾਲ ਜੁੜ ਗਏ, ਬਸ ਤੇਰਾ ਜੀਵਨ ਸਫਲ ਹੈ। ਤੇ ਨਹੀਂ ਫਿਰ ਜੀਵਨ ਸਫਲ ਕਿਉਂ ਨਹੀਂ ਹੁੰਦਾ? ਜਿੰਨੀ ਤੈਨੂੰ ਦਾਤ ਦਿੱਤੀ ਉਹ ਤੈਨੂੰ ਮਿਲਣੀ ਹੋਈ ਆ, ਪਰ ਤੇਰਾ ਅਗਲਾ ਜਨਮ ਵਿਗੜ ਜਾਣਾ। ਚੁਰਾਸੀ ਦੇ ਗੇੜ ਚੋਂ ਤੂੰ ਆਇਆ ਜੀਵ ਤੇ ਫਿਰ ਚੁਰਾਸੀ ਦੇ ਗੇੜ 'ਚ ਹੀ ਪੈ ਜਾਣਾ, ਮਹਾਰਾਜ ਕਹਿੰਦੇ। ਅੱਗੇ ਸਤਿਗੁਰੂ ਦੱਸਦੇ ਨੇ, ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨਾ ਥੀਐ। ਜਿਨ੍ਹਾਂ ਦੀ ਰੱਖਿਆ ਪ੍ਰਮਾਤਮਾ ਨੇ ਆਪ ਕੀਤੀ ਹੈ, ਉਹਨਾਂ ਨੂੰ ਮੁੜ ਕੋਈ ਦੁੱਖ ਨਹੀਂ ਵਿਆਪਦਾ। ਮਰਨ ਜੰਮਣ ਦਾ ਦੁੱਖ ਵੀ ਕੱਟਿਆ ਗਿਆ, ਕੋਈ ਮਰਨਾ ਜੰਮਣਾ ਹੀ ਦੁੱਖ ਵੱਡਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਸਾ ਘਰ ਨੌਵਾਂ ਮਹੱਲਾ ਪੰਜਵਾਂ। ਰਾਗ ਆਸਾ ਘਰ ਨੌਵਾਂ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਦਾ। ਜਦੋਂ ਆਪਾਂ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰਦੇ ਹਾਂ ਤਾਂ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਅੱਗੇ ਸਤਿਗੁਰੂ ਦੱਸਦੇ ਨੇ, ਚਿਤਬੋ ਚਿਤਬ ਸਰਬ ਸੁਖ ਪਾਵੋ, ਆਗੇ ਭਾਵੋ ਕੇ ਨਾ ਭਾਵੋ। ਮਹਾਰਾਜ ਕਹਿੰਦੇ ਚਾਹੁੰਦਾ ਤਾਂ ਇਹ ਹਾਂ ਕਿ ਪ੍ਰਮਾਤਮਾ ਦਾ ਸਿਮਰਨ ਕਰਕੇ ਉਸ ਪਾਸੋਂ ਮੈਂ ਸਾਰੇ ਸੁੱਖ ਹਾਸਲ ਕਰਾਂ। ਚਾਹੁੰਦਾ ਤਾਂ ਹਾਂ ਕਿ ਪ੍ਰਮਾਤਮਾ ਦਾ ਸਿਮਰਨ ਕਰਕੇ ਉਸ ਪਾਸੋਂ ਮੈਂ ਸਾਰੇ ਸੁੱਖ ਹਾਸਲ ਕਰਾਂ, ਪਰ ਮੈਨੂੰ ਇਹ ਪਤਾ ਨਹੀਂ ਕਿ ਇਹ ਤਾਂਘ ਕਰਕੇ ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਚੰਗਾ ਲੱਗਾ ਲੱਗ ਰਿਹਾ ਜਾਂ ਨਹੀਂ। ਆਪਾਂ ਜੇ ਬਾਹਰੀ ਧਾਰਨਾ ਲਈਏ, ਕੋਈ ਕੰਮ ਕੀਤਾ, ਘਰ ਬਣਾ ਲਿਆ, ਆਪਾਂ ਆਮ ਜਿਹੀ ਗੱਲ ਕਰਦੇ ਨਾ ਵੀ ਬਣਾ ਤਾਂ ਲਿਆ, ਵੀ ਸੋਹਣਾ ਲੱਗਦਾ ਵੀ ਹੈ ਕਿ ਨਹੀਂ, ਆਪਾਂ ਦੂਜਿਆਂ ਨੂੰ ਪੁੱਛਦੇ ਹਾਂ ਵੀ ਜੇ ਕਹਿੰਦਾ ਹਾਂ ਸੋਹਣਾ ਭਾਈ। ਇਸ ਤਰ੍ਹਾਂ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੈਂ ਸਦਾ ਚਾਹੁੰਦਾ ਤਾਂ ਹਾਂ ਕਿ ਪਰਮਾਤਮਾ ਦਾ ਸਿਮਰਨ ਕਰਕੇ ਉਸ ਪਾਸੋਂ ਮੈਂ ਸਾਰੇ ਸੁੱਖ ਹਾਸਲ ਕਰਾਂ, ਪਰ ਮੈਨੂੰ ਇਹ ਪਤਾ ਨਹੀਂ ਹੈ ਕਿ ਇਹ ਤਾਂਘ, ਇਹ ਕੰਮ ਕਰਿਆ ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਚੰਗਾ ਲੱਗਾ ਲੱਗ ਰਿਹਾ ਹਾਂ ਕਿ ਜਾਂ ਨਹੀਂ, ਇਹ ਪ੍ਰਭੂ ਪਰਮਾਤਮਾ ਹੀ ਜਾਣਦਾ। ਏਕ ਦਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵੋ। ਮਹਾਰਾਜ ਨੇ ਦੱਸਿਆ ਵੀ ਏਕ ਦਤਾਰ ਦਾਤਾਂ ਦੇਣ ਵਾਲਾ ਇੱਕੋ ਹੀ ਪ੍ਰਭੂ ਪਰਮਾਤਮਾ ਹੈ ਤੇ ਆਪਾਂ ਜਾਚਕਾਂ ਉਹਦੇ ਮੰਗਤੇ, ਜਾਚਕ ਮੈਨੇ ਮੰਗਤਾ। ਏਕ ਦਤਾਰ ਸਗਲ ਹੈ ਜਾਚਕ, ਦੂਸਰ ਕੇ ਪਹਿ ਜਾਵੋ। ਕੋਈ ਸੁੱਖ ਆਦਿਕ ਮੰਗਣ ਵਾਸਤੇ, ਕੋਈ ਸੁੱਖ ਮੰਗਣ ਵਾਸਤੇ ਮੈਂ ਕਿਸੇ ਹੋਰ ਪਾਸ ਜਾ ਵੀ ਨਹੀਂ ਸਕਦਾ, ਕਿਉਂਕਿ ਦਾਤਾਂ ਦੇਣ ਵਾਲਾ ਸਿਰਫ ਇੱਕ ਪਰਮਾਤਮਾ ਹੈ ਅਤੇ ਸ੍ਰਿਸ਼ਟੀ ਉਸ ਦੇ ਦਰ ਤੋਂ ਮੰਗਣ ਵਾਲੀ ਹੈ। ਸਾਰੀ ਸ੍ਰਿਸ਼ਟੀ, ਸਭ ਜੀਵ ਮੰਗਦੇ ਨੇ ਪਰਮਾਤਮਾ ਤੋਂ। ਇੱਕੋ ਦਾਤਾ ਹੈ ਪ੍ਰਭੂ ਪਰਮਾਤਮਾ ਅਤੇ ਸਭ ਜੀਵ ਆਪਾਂ ਮੰਗਤੇ ਹਾਂ ਉਹਦੇ, ਉਹ ਤੋਂ ਮੰਗ ਕੇ ਖਾਂਦੇ ਹਾਂ, ਉਹਦਾ ਦਿੱਤਾ ਖਾਂਦੇ ਹਾਂ, ਐਂ ਕਹਿ ਲਓ। ਹਉ ਮੰਗੂ ਆਨ ਜਲਾਬੋ, ਸਗਲ ਸਤਰਪਤ ਏਕੋ ਠਾਕੁਰ, ਕੌਣ ਸਮਸਰ ਲਾਭੋ। ਰਹਾਉ। ਮਹਾਰਾਜ ਕਹਿੰਦੇ, ਜਦੋਂ ਮੈਂ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਪਾਸੋਂ ਮੰਗਦਾ ਤਾਂ ਸਮਰਾਂਦਾ, ਜਿਹਨੂੰ ਆਪਾਂ ਸ਼ਰਮ ਕਹਿੰਦੇ ਹਾਂ, ਸ਼ਰਮਾਂਦਾ ਹਾਂ। ਆਪਾਂ ਕਹਿੰਦੇ ਨਾ ਸਿਮਰਿੰਦਾ, ਸ਼ਰਮਿੰਦਾ ਨਾ ਕਰ ਯਾਰ। ਸ਼ਰਮਿੰਦਾ ਦਾ ਮਤਲਬ ਵੀ ਸ਼ਰਮ, ਵੀ ਜੇ ਮੈਂ ਕਿਸੇ ਪਾਸੋਂ ਹੋਰ ਮੰਗਦਾ ਤਾਂ ਮੈਨੂੰ ਸ਼ਰਮ ਆਉਂਦੀ ਹੈ। ਇਹ ਕਿਤੇ ਆਪਣਾ ਵੀ ਸੁਭਾਅ ਬਣ ਜੇ ਵੀ ਜੇ ਗੁਰੂ ਤੋਂ, ਗੁਰੂ ਨੂੰ ਛੱਡ ਕੇ ਕਿਤੇ ਹੋਰ ਪਾਸਿਓਂ ਜਾ ਕੇ ਮੰਗਦੇ ਹਾਂ ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮਹਾਰਾਜ ਨੇ ਦੱਸਿਆ ਵੀ ਹੈ, ਇੱਕੋ ਦਾਤਾ ਮੰਗੀਏ। ਇਸ ਤਰ੍ਹਾਂ ਪੰਕਤੀ ਆ ਵੀ ਹੋਰ ਥਾਂੋਂ ਜੇ ਮੰਗੀਏ ਤਾਂ ਲਾਜ ਮਰਾਈਏ, ਵੀ ਜੇ ਕਿਸੇ ਹੋਰ ਥਾਂ ਤੋਂ ਮੰਗਦੇ ਹਾਂ ਤਾਂ ਆਪਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ। ਇਹਦਾ ਭਾਵ ਅਰਥ ਇਹ, ਅੱਗੇ ਜਾ ਕੇ ਪੰਕਤੀਆਂ ਆਉਣਗੀਆਂ ਇਹ। ਮਹਾਰਾਜ ਕਹਿੰਦੇ, ਜਦ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਪਾਸੋਂ ਮੰਗਦਾ ਹਾਂ ਤਾਂ ਸ਼ਰਮਾਂਦਾ ਹਾਂ। ਸਗਲ ਸਤਰਪਤ ਏਕੋ ਠਾਕੁਰ, ਕੌਣ ਸਮਸਿਰ ਲਾਭੋ। ਕਿਉਂਕਿ ਇੱਕ ਮਾਲਕ ਪ੍ਰਭੂ ਹੀ ਸਭ ਜੀਵਾਂ ਦਾ ਰਾਜਾ ਹੈ, ਮੈਂ ਕਿਸੇ ਹੋਰ ਨੂੰ ਉਸ ਦੇ ਬਰਾਬਰ ਦਾ ਖਿਆਲ ਨਹੀਂ ਕਰ ਸਕਦਾ। ਮੈਂ ਨਹੀਂ ਕਿਸੇ ਨੂੰ ਉਸ ਦੇ ਬਰਾਬਰ ਦਾ ਸਮਝਦਾ। ਗੁਰੂ ਮਹਾਰਾਜ ਕਹਿੰਦੇ ਵੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਊਠੋ ਬੈਸੋ ਰਹਿ ਪੈ ਨ ਸਾਕੂੰ, ਦਰਸ਼ਨ ਖੋਜ ਖੁਜਾਬੋ। ਊਠੋ ਬੈਸੋ ਰਹਿ ਪੈ ਨਾ ਸਾਕੂੰ, ਦਰਸ਼ਨ ਖੋਜ ਖੁਜਾਬੋ। ਪਰਮਾਤਮਾ ਦਾ ਦਰਸ਼ਨ ਕਰਨ ਲਈ ਮੈਂ ਉੱਠਦਾ ਹਾਂ, ਹੰਭਲਾ ਮਾਰਦਾ ਹਾਂ, ਫਿਰ ਬਹਿ ਜਾਂਦਾ ਹਾਂ, ਪਰ ਦਰਸ਼ਨ ਕਰਨ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ। ਮੁੜ ਖੋਜ ਖੋਜ ਕੇ ਦਰਸ਼ਨ ਭਾਲਦਾ ਹਾਂ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤਿਨ ਕੋ ਮਹਿਲ ਦੁਲਾਬੋ। ਮੈਂ ਦੁਬਾਰੇ ਪੰਕਤੀ ਬੋਲਦਾ ਜੀ ਇਹ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਾਤ ਕੁਮਾਰ ਤਿਨ ਕੋ ਮਹਿਲ ਦੁਲਭਾਵੋ ਦੁਲਭਾਵੋ। ਮੈਂ ਕਿਸੇ ਦਾ ਵਿਚਾਰਾ ਹਾਂ, ਮੈਂ ਕਿਸੇ ਦਾ ਵਿਚਾਰਾ ਹਾਂ। ਪਰਮਾਤਮਾ ਦਾ ਟਿਕਾਣਾ ਤਾਂ ਉਹਨਾਂ ਵਾਸਤੇ ਵੀ ਦੁਰਲੱਭ ਹੀ ਰਿਹਾ ਹੈ। ਮੈਂ ਕਿਸ ਦਾ ਵਿਚਾਰਾ ਹਾਂ? ਪਰਮਾਤਮਾ ਦਾ ਟਿਕਾਣਾ ਤਾਂ ਉਹਨਾਂ ਵਾਸਤੇ ਵੀ ਦੁਰਲੱਭ ਹੀ ਰਿਹਾ ਹੈ ਜੋ ਬ੍ਰਹਮਾ ਵਰਗੇ ਵੱਡੇ ਵੱਡੇ ਦੇਵਤਾ ਮੰਨੇ ਗਏ ਮੰਨੇ ਗਏ, ਜੋ ਸਨਕ ਵਰਗੇ ਤੇ ਸਨਕ ਸਨੰਦਨ ਸਨਾਤਨ ਸਨਤ ਕੁਮਾਰ ਬ੍ਰਹਮਾ ਦੇ ਪੁੱਤਰ ਅਖਵਾਏ। ਅਗਮ ਅਗਮ ਅਗਾਧ ਬੋਧ ਕੀਮਤ ਪਰੇ ਨ ਪਾਵੋ। ਪਰਮਾਤਮਾ ਅਪਹੁੰਚ ਹੈ, ਜੀਵਾਂ ਦੀ ਪਹੁੰਚ ਤੋਂ ਪਰੇ ਹੈ। ਉਹ ਇੱਕ ਅਥਾਹ ਸਮੁੰਦਰ ਹੈ ਜਿਸ ਦੀ ਡੂੰਘਾਈ ਦੀ ਸੂਝ ਨਹੀਂ ਪੈ ਸਕਦੀ, ਉਸ ਦੀ ਕੀਮਤ ਨਹੀਂ ਪੈ ਸਕਦੀ, ਮੈਂ ਉਸ ਦਾ ਮੁੱਲ ਨਹੀਂ ਪਾ ਸਕਦਾ। ਤਾਕੀ ਸਰਨ ਸਤਪੁਰਖ ਕੀ, ਤਾਕੀ ਸਰਨ ਸਤਪੁਰਖ ਕੀ, ਸਤਿਗੁਰ ਪੁਰਖ ਧਿਆਵੋ। ਉਸ ਦੇ ਦਰਸ਼ਨਾਂ ਦੀ ਖਾਤਰ ਮੈਂ ਗੁਰੂ ਮਹਾਂਪੁਰਖ ਦੀ ਸ਼ਰਨ ਤੱਕੀ ਹੈ, ਮੈਂ ਸਤਿਗੁਰੂ ਦਾ ਆਰਾਧਨ ਕਰਦਾ ਹਾਂ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ ਕਾਟਿਓ ਬੰਧ ਗਰਾਵੋ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ ਕਾਟਿਓ ਬੰਧ ਗਰਾਵੋ। ਜਿਸ ਮਨੁੱਖ ਉੱਤੇ ਠਾਕੁਰ ਪ੍ਰਭੂ ਦਇਆਵਾਨ ਹੁੰਦਾ ਹੈ, ਉਸ ਦੇ ਗਲੋਂ ਮਾਇਆ ਦੇ ਮੋਹ ਦੀ ਫਾਹੀ ਕੱਟ ਦਿੰਦਾ ਹੈ। ਕਹੋ ਨਾਨਕ ਜੋ ਸਾਧ ਸੰਗ ਪਾਇਓ ਤੋ ਫਿਰ ਜਨਮ ਨ ਆਵੋ। ਵਾਹ, ਮਹਾਰਾਜ ਕਹਿੰਦੇ ਉਹ ਜਦੋਂ, ਉਹਦਾ ਮਤਲਬ ਜਦੋਂ, ਨਾਨਕ ਆਖਦਾ ਹੈ ਜੇ ਮੈਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ ਤਦੋਂ ਹੀ ਮੈਂ ਮੁੜ ਮੁੜ ਜਨਮ ਵਿੱਚ ਨਹੀਂ ਆਵਾਂਗਾ, ਜਨਮਾਂ ਦੇ ਗੇੜ ਤੋਂ ਬਚ ਜਾਵਾਂਗਾ, ਬਚ ਸਕਾਂਗਾ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਦੀ ਦੇਵ ਜੀ ਦੀ ਬਾਣੀ। ਅੰਤਰ ਗਾਵੋ ਬਾਹਰ ਗਾਵੋ ਗਾਵੋ ਜਾਗ ਸਵਾਰੀ। ਹੁਣ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਹਾਂ, ਬਾਹਰ ਦੁਨੀਆ ਨਾਲ ਵਰਤਨ ਵਿਹਾਰ ਕਰਦਾ ਵੀ ਪਰਮਾਤਮਾ ਦੀ ਸਿਫਤ ਸਲਾਹ ਚੇਤੇ ਰੱਖਦਾ ਹਾਂ। ਸੌਣ ਵੇਲੇ ਵੀ ਅਤੇ ਜਾਗ ਕੇ ਵੀ ਮੈਂ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹਾਂ। ਸੰਗ ਚੱਲਨ ਕੋ ਤੋਸਾ ਦੀਨਾ ਗੋਬਿੰਦ ਨਾਮ ਕੇ ਵਿਵਹਾਰੀ। ਪਰਮਾਤਮਾ ਦੇ ਨਾਮ ਦੇ ਵਣਜਾਰੇ ਸਤਸੰਗੀਆਂ ਨੇ ਮੇਰੇ ਨਾਲ ਸਾਥ ਕਰਨ ਵਾਸਤੇ ਮੈਨੂੰ ਪਰਮਾਤਮਾ ਦਾ ਨਾਮ ਸਫ਼ਰ ਖਰਚ ਵਜੋਂ ਦਿੱਤਾ ਹੈ। ਪਰਮਾਤਮਾ ਦੇ ਨਾਮ ਦੇ ਵਣਜਾਰੇ ਸਤਸੰਗੀਆਂ ਨੇ ਮੇਰੇ ਨਾਲ ਸਾਥ ਕਰਨ ਵਾਸਤੇ ਮੈਨੂੰ ਪਰਮਾਤਮਾ ਦਾ ਨਾਮ ਸਫ਼ਰ ਖਰਚ ਵਜੋਂ ਦਿੱਤਾ ਹੈ। ਅਵਰ ਵਿਸਾਰੀ ਬੇਸਾਰੀ, ਅਵਰ ਬੇਸਾਰੀ ਬੇਸਾਰੀ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਓਟ ਮੈਂ ਉੱਕਾ ਹੀ ਭੁਲਾ ਦਿੱਤੀ ਹੈ। ਨਾਮ ਦਾਨ ਗੁਰ ਪੂਰੇ ਦੀਓ ਮੈਂ ਇਹੋ ਆਧਾਰੀ। ਰਹਾਉ। ਪੂਰੇ ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਦਿੱਤੀ ਹੈ। ਮੈਂ ਕਿਸੇ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ ਹੈ। ਮੈਂ ਇਸੇ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ ਹੈ। ਦੂਖਨ ਗਾਵੋ ਸੁਖ ਭੀ ਗਾਵੋ ਮਾਰਗ ਪੰਥ ਸਮਾਰੀ। ਹੁਣ ਮੈਂ ਦੁੱਖਾਂ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ, ਸੁੱਖ ਵਿੱਚ ਵੀ ਗਾਉਂਦਾ ਹਾਂ, ਰਸਤੇ ਤੁਰਦਾ ਵੀ ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਸੰਭਾਲੀ ਰੱਖਦਾ ਹਾਂ। ਨਾਮ ਦ੍ਰਿੜੈ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਈ ਬੁਝਾਰੀ। ਗੁਰੂ ਨੇ ਮੇਰੇ ਮਨ ਵਿੱਚ ਪ੍ਰਭੂ ਦਾ ਨਾਮ ਦੀ ਗੁਰੂ ਨੇ ਮੇਰੇ ਮਨ ਵਿੱਚ ਪ੍ਰਭੂ ਨਾਮ ਦੀ ਦ੍ਰਿੜਤਾ ਕਰਾ ਦਿੱਤੀ ਹੈ। ਉਸ ਨਾਮ ਨੇ ਮੇਰੀ ਤ੍ਰਿਸ਼ਨਾ ਮਿਟਾ ਦਿੱਤੀ ਹੈ। ਦਿਨ ਭੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਹੁਣ ਮੈਂ ਦਿਨ ਵੇਲੇ ਵੀ ਅਤੇ ਰਾਤ ਨੂੰ ਵੀ ਅਤੇ ਹਰੇਕ ਸਵਾਸ ਦੇ ਨਾਲ ਵੀ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ। ਸਤ ਸੰਗਤ ਮਹਿ ਵਿਸਾਸ ਹੋਏ ਰਹੇ ਵਾਹਿਗੁਰੂ। ਸਤਸੰਗ ਮੈਂ ਵਿਸਾਸ ਹੋਏ ਹਰ ਜੀਵਤ ਮਰਤ ਸਿੰਗਾਰੀ। ਇਹ ਸਾਰੀ ਬਰਕਤ ਸਾਧ ਸੰਗਤ ਦੀ ਹੈ। ਸਾਧ ਸੰਗਤ ਵਿੱਚ ਟਿਕਿਆਂ ਇਹ ਨਿਸ਼ਚਾ ਬਣ ਜਾਂਦਾ ਹੈ ਕਿ ਪਰਮਾਤਮਾ ਜਿਉਂਦਿਆਂ ਮਰਦਿਆਂ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ। ਜਨ ਨਾਨਕ ਕੋ ਇਹ ਦਾਨ ਦਿਓ ਪ੍ਰਭ, ਪਾਵੋ ਸੰਤ ਰੇ ਨਾਰੀ, ਪਾਵੋ ਸੰਤ ਰੇ ਨਾਰੀ, ਪਾਵੋ ਸੰਤ ਰੇ ਪਾਵੋ ਸੰਤ ਰੇਨ ਔਰ ਧਾਰੀ। ਹੇ ਪ੍ਰਭੂ, ਆਪਣੇ ਦਾਸ ਨਾਨਕ ਨੂੰ ਇਹ ਦਾਨ ਦਿਓ ਕਿ ਮੈਂ ਤੇਰੇ ਸੰਤ ਜਨਾਂ ਦੀ ਚਰਨ ਸ਼ਰਨ ਧੂੜ ਪ੍ਰਾਪਤ ਕਰਾਂ। ਸਰਬਣੀ ਕਥਾ ਨੈਣ ਦਰਸ ਪੇਖੂੰ, ਮਸਤਕ ਗੁਰ ਚਰਨਾਰੀ।